ਹੇ ਹੇ ਜੇ ਤੁਹਾਨੂੰ ਉਹ ਸਮਝ ਆ ਗਿਆ ਤਾਂ ਮੈਂ ਤੁਹਾਨੂੰ ਬੋਲਾਈ ਜੀ ਜੇ ਸਰਮਾਨ ਸੇ ਨਿਰੋਜਨ ਕਰਦਾ ਸੀ ਮੀਡੀਆ ਬਣਾ ਦਤੀ ਨੇ ਆ ਬਾਤ ਕਿ ਪ੍ਰਕਾਸ਼ ਅੰਤਿਕਾ ਦੇ ਕੋਲ ਜਾ ਕੇ ਤੁਹਾਨੂੰ ਪਾ ਕੇ ਤੁਹਾਨੂੰ ਆਖਿਸ਼ ਹੋ ਗਿਆ ਆਪੀ ਲੈ ਲਓ ਨੀ ਜੀ ਆਹ ਵੀ ਜੰਤਕ ਉਹਨਾਂ ਦੇ ਵਿੱਚ ਬੱਟੇ ਬੱਟੇ ਦੀ ਕਪੂਤਲਵਾੜਾ ਇਹਨਾਂ ਦੇ ਵੀ ਕੀੜਾ ਸੀ ਲਾਲ ਸਿੰਘ ਬੀਐਸਏ ਸਰ ਤੇ ਪਰਮੇਂਦਰ ਸਿੰਘ ਜੀ ਇਹਦਾ ਲੈ 255000 ਇਕੱਠਾ ਕੀਤਾ ਸਾਡੇ ਮਾਣੇ 20 ਲੱਖ ਬੰਤੀਆ 30 ਲੱਖ ਦੇ ਵਿੱਚ ਹੋਵੇ ਤੇ ਉਸ ਤੋਂ ਫਿਰ ਅਮੇਰ ਜਣਜੀ ਇਹਨਾਂ ਦੇ بہت بہت اوم پرکاش گوئل جی سبھی وروجہ ہزار دو لاکھ ترونج ہزار روپیہ انہیں سارے ویڈیو نے ایک لاکھ روپیہ کیا لاکھ لکھ جمع کرا ਸਵੇਰੇ ਕਰਕੇ 2 ਲੱਖੋਂ 2 ਲੱਖ 32000 ਪੰਜਾਬ ਦੇ ਨਾਗਰਿਕ ਬਹੁਤ ਮਲ ਫਿਰ ਕਾਰੀ ਮਾਰ ਰਹੇ ਨੇ ਸਰਕਾਰ ਨੂੰ ਇਹਨਾਂ ਨੇ માત્ર ਇਹ ਸਮਝੋ ਜਿੰਨੇ ਸਾਡੇ ਸਿਰ ਤੇ ਬੈਠੇ ਸਾਰੇ ਨੌਕਰ ਫੰਡ 100 ਲੱਖਾਂ ਅੰਨੇ ਕਰ ਬਹੁਤ ਬੇਵਨੀ ਉਸ ਤੋਂ ਤਾਂ ਵੀ ਨਾਮ ਕਰਨ ਦੇ ਖੰਦੇ ਇਹਨਾਂ ਦੇ ਜਿਹੜੀ ਅਗਲੇ ਪੰਚੂਰ ਸਾਹਿਬ ਜੁਟੀ ਸੀ ਨਾਲ ਨਾਲ ਉਹ ਵੀ ਉਹ ਇੱਥੇ ਉਹ ਸਾਰਾ ਕੰਮ ਕਰਦਾ ਕੰਮੇ ਕੰਮੇ ਤੇ ਘਰ ਜਾਣ ਦੇ ਵਾਇਫਾਈ ਕਰਦੇ ਇਹ ਕਰਕੇ ਇਹ ਮਾਰਕੀਟ ਤੇ ਇੱਕ ਪਿਰਾ ਉਹ ਉੱਤੇ ਵੀ ਕੰਮੇ ਜਾਣੇ ਬੈਠ ਕਰਦੇ ਆਏ ਇਹਨਾਂ ਲਈ ਬਹੁਤ ਬਹੁਤ ਬਾਰੇ ਕਿ ਉਤਲ ਦੇ ਸਾਡੇ ਨਾਲ ਪਹਿਲੀ ਤਰੀਕੀ ਦੇ ਰੋੜਾ ਜਿਹਨੇ ਵੀ ਸਰਕਾਰ ਜੋ ਵੱਜੇ ਨੇ اپنا اپنا یوگ سارے نے پایا سارے بچے مرچ بھی پہنچے مجھے یوگا پایا بہت مہربانی وہ جنگ اپنے بہت دانی سدنے جی تقریب اسٹیج سے آتے جی آتے وہ میرے کو ਇਹ ਕਰਦੇ ਇਕਾਂ ਦੇ ਵੀ ਆਪਣਾ ਕੋਈ ਫਰਕ ਹੈ ਕਿ ਕਿਨੇ ਉਹ ਮਦਦਾਂ ਕਰਦੇ ਭਿਆਨ ਦੇਖਿਆ ਆਇਆ ਪਰ ਕਹਿੰਦੇ ਵੀ ਚਾਹੇ ਦੇ ਵੀ ਇਹ ਵੀ ਕਹਿੰਦੇ ਕਿ ਇਹ ਬਹੁਤ ਭਲੇ ਦਾ ਕੰਮ ਕਰਦੇ ਆ ਵਿੱਚ ਇਹ ਵੀ ਕਹਿੰਦੇ ਤੇ ਪਤਾ ਨਹੀਂ ਕੀ ਖਾਈ ਜਾਂਦੇ ਇਹ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ ਆਪਾਂ ਮਤਲਬ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਸਾਰੀਆਂ ਬ੍ਰਹਿਮੰਡੀਆਂ ਦੇ ਦੁਨੀਆ ਦੇ ਵਿੱਚ ਕੋਈ ਰਾਮੀ ਪਰਵਾਰੇ ਸਾਹਿਬ ਦਾ ਸ਼ੰਗ ਜੋਗਦਾਰ ਹੁੰਦਾ ਔਰ ਸਿਰ ਖਾਲ ਜੀ ਰਾਏਪੁਰ ਕੀ ਉਹਨਾਂ ਨੇ ਵੀ ਪੁੱਛਿਆ ਜਾਂਦਿਆਂ ਕਿ 48000 ਉਹਨਾਂ ਨੇ ਵੀ ਦੱਸਿਆ ਤਾਂ ਪਰ ਬਹੁਤ ੱਡੀ ਨੇ ਉਸ ਆਪਣੇ ਰਿਸ਼ਤੇਦਾਰ ਨੇ ਉਹਨਾਂ ਦੇ ਸਰਦਾਰ ਗੁਰਦੇਸ਼ ਸਿੰਘ ਜੀ ਦੇ ਸਾਹ ਦੇ ਉਹ ਕੋਸ਼ਿਸ਼ ਨਹੀਂ ਹੁੰਦੇ ਨੇ ਜੀ ਤਸਵੀਰ ਸਿੰਘ ਗੋਜਾ ਜੀ ਨਾਲ ਖਾਨ ਫੈਕਟਰੀ ਵਾਲੇ ਉਹ ਹਰ ਇੱਕ ਵਾਰੀ ਆਪਾਂ ਨੇ 21-23000 ਰੁਪਏ ਦਿੰਦੇ ਨੇ ਕੰਮ ਜਦੋਂ ਵੀ ਜਾਣੇ ਆਪਾਂ ਉਹਨਾਂ ਦੇ ਵਿੱਚ ਪਰ ਇਹ ਠੰਡਾ ਜਿਹੜਾ ਇਹ ਹੈ ਤੇ तकरीबन ਜੇ ਇਤਨੀ ਅੱਗੇ ਆਪਣੇ ਵਿਆਹ ਮਲਵ 14 ਲੱਖ ਰੁਪਏ ਵੱਧ ਪਿਆ ਸੀ ਇਹ ਆਪਣਾ ਚੌੜਾ ਪੱਤਰ ਲੱਖ ਰੁਪਏ ਲੱਗਿਆ ਸੀ ਐਤਕੀ ਵੀ ਨਾ ਨਾ ਕਰਦੇ ਮਤਲਬ ਆਪਣਾ 10 ਲੱਖ ਤੋਂ ਉਪਰ ਖਰਚਾ ਹੈਗਾ ਕਿਉਂਕਿ ਉਹਨਾਂ ਦਾ ਸੋਨਾ ਮਹਿੰਗਾ ਹੋ ਗਿਆ ਅੱਗੇ ਸੋਨਾ 40 ਮਿੰਟਾ ਤੁਸੀਂ ਇਹ ਕਿੰਨੇ ਵਿਚਾਰੋ ਦੋਨੇ ਬਕਾਇਦ ਸਾਡੇ ਭਾਈ ਦੁਜੀ ਸਿੰਘ ਬਕਾਇਦ ਜੀ ਦਾ ਜਮੇਨਾ ਇਹਨਾਂ ਨੇ ਬਹੁਤ ਯੋਗਦਾਨ ਆ ਇਹਨਾਂ ਵੀ ਇੱਕ ਦਿਨ ਸਾਡੇ ਨਾਲ ਪੂਰੀ ਦਿਹਾੜੀ ਲਵਾਈਆ ਤੇ ਟਰੱਕ ਯੂਨੀਅਨ ਵੱਲੋਂ ਵੀ ਫੰਡ ਭਾਇਆ ਇਹਨਾਂ ਨੂੰ ਅਸੀਂ ਅੱਜ ਕਿਹਾ ਜੇ ਤੁਸੀਂ ਸ਼ਾਮ ਨੂੰ ਆਇਆ ਤਾਂ ਤੇ ਇੱਥੇ ਪਹੁੰਚਣ ਤੇ ਪੈਪੂ ਯੂਨੀਅਨ ਦੇ ਰਣਜੀਤ ਸਿੰਘ ਨੇ ਇਹਨਾਂ ਨਾਲ ਵੀ ਸਾਡੀ ਚੀਜ਼ ਆਪੀ ਦਾ ਇਹ ਸਾਰੇ ਸੱਜਣਾ ਨੇ ਮਤਲਬ ਕਿਸੇ ਨੇ ਕਸਰ ਨਹੀਂ ਛੱਡੀ ਹੈਗੀ ਹਰ ਜਿਹੜੇ ਗੱਲ ਆ ਰਹੇ 12 ਬੜੀ ਖੁਸ਼ੀ ਦੀ ਗੱਲ ਆ ਬੜੀ ਗੁਰੂ ਮਹਾਰਾਜ ਦੀ ਕਰਵਾ ਕੀਤੀ ਆ ਆਪਣੇ ਇਸ ਖੁਲਾਬੇ ਜਦ ਤੇ ਅਸੀਂ ਆਪਣੀ ਉਚ ਨੀਤ 잡 ਕੇ ਬਾਦ ਹਰ ਵਰਗ ਪਾਰਟੀ ਵਾਈ ਤੇ ਉੱਤੇ ਉੱਠ ਕੇ ਸਮਾਜ ਲਈ ਇਹ ਅਭਾਰਾ ਕੀਤਾ ਤੇ ਇਹ ਨੂੰ ਪੂਰਾ ਕਰਨ ਦੇ ਇਹ ਨਾਲ ਤੁਸੀਂ ਸਾਰਿਆਂ ਨੇ ਸੁਆਇਆ ਸੋ 25 ਸਾਲ ਦੀ ਇਸ ਵਰੇ ਕੱਢ ਨੂੰ ਆਪਾਂ ਕੀ ਕੱਟ ਕੇ ਬਣਾਵਾਂਗੇ ਤੇ ਸੈਲੀਬ੍ਰੇਟ ਕਰਾਂਗੇ ਕਿ 25 ਸਾਲ ਤੇ ਆਪਣੀ ਜਿੰਦਗੀ ਦੇ ਮੇਰੇ ਈਆਂ ਦੇ ਕਾਜ ਦੇ ਖਰਚ ਹੋਏ ਉਸ ਪਾਲ ਜਿਹੜੇ ਯਾਦਗਾਰੀ ਪਾਲ ਫਰਾਮਾ ਦੇ ਸਰਪ੍ਰਸਤ ਬੁਲੇ ਅਤੇ ਦੂਸਰਾ ਕੇਸ ਵਿਆਹਾਂ ਸੰਬੰਧੀ ਮੀਟਿੰਗ ਸਬੰਧੀ جنیاں اپنی بھی اپنیاں ستکار سا ساحبان شہر تھے اگے وپاری دکاندہ بھی جنے بھی بزرگ اتنی میں بہت جوش سیک کے بچوں کو ایک ایپ ہے گیا سا سال سال یہ بیاہاں کے اپڑی یہ سلور جنوب کچی ہوئی جڑی یہ ہے سموتھ ویان کے پروگرام اپنے چلے آ رہے ہیں کو لکھ پخش کرے آپ حالانکہ سارے کوائم کی کھاٹ کر کے سمے کی گاٹ کر کے کافی بندے کو جا سکے پھر بھی دونوں تقریباً پینتی ہزار ہزار روپیہ کٹھا کیا پینتی ہزار روپیہ ਬਾਕੀ ਦੇ ਵਿਆਹ ਦਾ ਖਰਚਾ ਬੱਬੂ ਮਰਦੀ ਵੱਲੋਂ ਹੋਏਗਾ ਜੀ ਜੋ ਕਿ ਹੁਣੇ ਛੱਡ ਦਿਓ ਜਗਾਰਾ ਜੀ ਇੱਕ ਬੱਚੀ ਦੇ ਵਿਆਹ ਦਾ ਖਰਚਾ ਬੱਬੂ ਮਰਦੀ ਇਕੱਲਾ ਹੀ ਕਰੂਗਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇੱਕ ਸਰ ਸਤਵਿੰਦਰ ਸਿੰਘ ਜੀ ਦੀ ਮਿਹਰ ਸਾਡੇ ਗੁਰਦੀਪ ਸਿੰਘ ਜੀ ਇਟੀਆ ਵੱਲੋਂ ਤੇ ਇੱਕ ਧਾਲੀਵਰ ਸਾਹਿਬ ਵੱਲੋਂ ਪੰਜ ਮੈਚਾ ਹੁਣ ਹੀ ਹੋ ਗਿਆ। ਬਹੁਤ ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਸਾਨੂੰ ਵੀ ਸ਼ਰਧ ਬਖਸ਼ੇ ਅਸੀਂ ਵੀ ਹੌਲੀ ਹੌਲੀ ਨਾਂ ਰਲ ਗੀਏ ਤੁਹਾਡੇ ਆਪਣੀ ਟੀਮ ਲਖ ਸਿੰਘ ਜੀ ਆਪਣੇ ਜਿੰਨੇ ਡੀਲ ਰੋਡ ਦੇ ਉਹਨਾਂ ਵੱਲੋਂ ਵੀ ਇੱਕ ਇੱਕ ਹੋਵੇ ਸਾਰੇ ਪੱਤਰ ਦੇ ਬਹੁਤ ਬਹੁਤ ਧੰਨਵਾਦ ਸਭੋ ਪੱਤਰ ਪੱਛਾਰੇ ਦਾ ਮੈਂ ਆਪਣੇ ਵੱਲੋਂ ਕਲਾਬ ਵੱਲੋਂ ਪੱਤਰਕਾਰ ਪੱਛਾਰੇ ਦਾ ਬਹੁਤ ਬਹੁਤ ਧੰਨਵਾਦ ਔਰ ਆਪਾਂ ਸਭ ਤੋਂ ਕੱਲੋ ਜੋ ਰਤ ਅੱਜ ਦੇ ਵਿੱਚ ਤਾਂ ਇਹਨਾਂ ਡਿਊਟੀਆਂ ਨਿਭਾਉਣੀਆਂ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਨੇ ਆਪਣੀਆਂ ਆਪਣੀਆਂ ਆਪਾਂ ਉਸੇ ਤਰ੍ਹਾਂ 11 ਵਜੇ ਜਨਰਲ ਜੱਪਾਈ ਤੇ ਠੀਕ ਪਹੁੰਚ ਜਾਣਾ ਸਾਰਿਆਂ ਨੇ ਤੇ ਮੇਰੀ ਬੇਨਤੀ ਹੋਗੀ ਇਹ ਇੱਕ ਬੱਬੂ ਜੀ ਨੇ ਬੱਬੂ ਜੀ ਦੇ ਨਾਲ ਚਲੋ ਅਸੀਂ ਜੋੜੇ ਨਮਾਣੇ ਹੁੰਦੇ ਹੋਏ ਅਸੀਂ ਦੋ ਵਿਆਹ ਕਰਾਂਗੇ ਜੀ ਢੇਲੋ ਰੋਡ ਤੇ ਪਲੱਸ ਵੀ ਕਰ ਸਕਦੇ ਆ ਘੱਟ ਵੀ ਕਰਾਂਗੇ ਜੀ ਦੇ ਪਤਵ ਜਿੰਦਗੀਦਾਰ ਇੱਕ ਨੰਬਰ ਉਹ ਇੱਕ ਕਾਦਾ ਬਾਟੀ ਕਰ ਤੋਂ ਮੇਰੀ ਬੇਟੀ ਪ੍ਰਿੰਸੀਪਲ ਹੈ ਜੀ ਉਹ ਵੀ ਆਉਣਗੇ ਵਾਈਸ ਪ੍ਰਿੰਸੀਪਲ ਹੈ ਜੀ ਜਿਹੜੇ ਇਹ ਜੀ ਦੇ ਗੌਰਮੈਂਟ ਲਿਸਟ ਆ ਪੱਤਰ ਪਾ ਕੇ ਭਾਈ ਜਰਨ ਨੂੰ ਪਤਾ ਹੈ ਉਹ ਵੀ ਆਪਣੇ ਵਿਚਾਰ 5 ਮਿੰਟ ਲਈ ਪੇਸ਼ ਕਰ ਦੇ ਤੇ ਭਾਈ ਸਾਹਿਬ ਉਹਨਾਂ ਦੇ ਆਪਣੇ ਫਿਰ ਵਗੈਰਾ ਆਉਣੇ ਜਰੂਰ ਉਹਨਾਂ ਦੇ ਨਾਲ ਆ ਪਾਉਂਗਾ ਐਂਕਰਿੰਗ ਦੀ ਬੋਤੀ ਉਹਨਾਂ ਦੀ ਲਾਵਾਂਗੇ ਜਿਹੜੀ ਕੋਈ ਵਧੀਆ ਐਂਕਰ ਕਰ ਲੈਂਦੇ ਆ ਤੇ ਇਹੀ ਕਹਿੰਦੇ ਹੋਏ ਆਪਾਂ ਕਹਾਂ ਵੀ ਸਾਰੇ ਭਰਾ ਇਹ ਜਿਹੜਾ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਇਹ ਕਾਰਨ ਜਿਹੜਾ ਆਪਾਂ ਨਾ ਤੇ ਦਿਨੋਂ ਤੇ ਖੁਸ਼ੀ ਨਾਲ ਕਰੀਏ ਕਿ ਜਦੋਂ ਹਰੇਕ ਬੰਦੇ ਦੇ ਨਾਲ ਨੂੰ ਢੰਡੇ ਖੜੇ ਹੋਣ ਤੇ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਸਾਡੇ ਭਰਾਵਾਂ ਚ ਇਹੀ ਬੇਨਤੀ ਆ ਇਨਸਾਨੇ ਵਾਲਾ ਵਸੀਆਂ ਨੇ ਬੜਾ ਯੋਗਦਾਨ ਦਿੱਤਾ ਜਿੱਥੇ ਵੀ ਗਏ ਆ ਗੱਫੇ ਹੀ ਮਿਲਿਆ ਕਦੇ ਪਛਾਹ ਮੁੜ ਕੇ ਨਹੀਂ ਦੇਖਿਆਗਾ ਵੀਡੀਓ ਸਾਹਿਬ ਦਾ ਬਹੁਤ ਆਮਾ ਨਾਲ ਦੋ ਦਿਨ ਕੁੜੀਆਂ ਇਹੋ ਜਿਹੀ ਦੀਆਂ ਇਹ ਦਿਹਾੜੀਆਂ ਨੇ ਹੁਣ ਸਾਡੇ ਵੱਲੋਂ ਕੈਟਰਪੀਲਰ ਨੂੰ ਵੇਚ ਕਰ ਕਲੱਬ ਵੱਲੋਂ ਸਾਡੇ ਨਾਲ ਜੋ 12 ਅਪ੍ਰੈਲ ਨੂੰ ਸੁਮੇਹਕ ਵਿਆਹ ਜਿਫਕਰ ਰਿਜ਼ੋਰਟ ਵਿੱਚ ਕੀਤੇ ਜਾ ਰਹੇ ਨੇ ਅੱਜ ਅਖੀਰਲੀ ਮੀਟਿੰਗ ਸੀ ਜਿਹਦੇ ਵਿੱਚ ਅਸੀਂ ਸਾਰੇ ਹੀ ਸਾਡੇ ਕਲੱਬ ਦੇ ਜਿੰਨੇ ਵੀ ਮੈਂਬਰ ਸੀ ਬਹੁਤ ਬਾਸ ਸੱਜਦੇ ਵੀ ਸਾਰੇ ਉਹਨਾਂ ਦੀਆਂ ਵੱਖ-ਵੱਖਰੀਆਂ ਸੀ 5-6 ਕਮੇਟੀਆਂ ਬਣਾਈਆਂ ਗਈਆਂ ਨੇ ਇੱਕ ਤਰ੍ਹਾਂ ਦੇ ਆਪਣੇ ਇੱਕ ਕਮੇਟੀ ਹੋਗੇ ਜਿਹੜੇ ਅੰਤਕਾਰਜੀ ਕਮੇਟੀ ਹੋਗੇ ਵੈਲਕਮ ਕਮੇਟੀ ਹੋਗੀ ਜੋ ਲੱਗੜ ਕਮੇਟੀ ਹੋ ਗਈ ਸਮਾਨ ਦੀ ਡਿਸਟ੍ਰਿਬਿਊਸ਼ਨ ਹੋ ਗਈ ਪ੍ਰੈਸ ਵਾਲੀ ਹੋ ਗਈ ਤੇ ਸਾਰੇ ਹੀ ਤਰ੍ਹਾਂ ਦੀਆਂ ਕਮੇਟੀਆਂ ਸਾਡੇ ਵੱਲੋਂ ਬਣਾਈ ਗਈਆਂ ਨੇ ਤਾਂ ਕਿ ਉਹ ਆਪਾਂ ਆਪਣੀਆਂ ਡਿਊਟੀਆਂ ਸੰਭਲਣਗੇ ਹਰ ਇੱਕ ਕਮੇਟੀ ਚ 5 ਔਰ 6 ਦੇ ਮੈਂਬਰ ਲਾਏ ਗਏ ਨੇ ਤੇ ਸਾਰੀਆਂ ਸਾਡਾ ਜੋ ਵੀ ਵਿਹਾਂ ਦਾ ਸੀਗਾ ਇਹ ਸਾਰਿਆਂ ਦੇ ਸਾਡੇ ਕਲੱਬ ਮੈਂਬਰੇ ਬੜੇ ਹੰਦ ਤੱਕ ਮਿਹਨਤ ਸਦਕਾ ਇਹ ਸਾਰਾ ਅਸੀਂ ਸਾਰਾ ਰਿਵਟ ਸਾਡਾ ਪੂਰਾ ਹੋ ਗਿਆ ਕੱਲੋਂ ਅਸੀਂ ਸਾਰਾ ਜੋ ਵੀ ਸਮਾਨ ਹੈ ਸਾਰਾ ਕੱਲੋਂ ਕੱਲੇ-ਕੱਲੇ ਵਿਆਹ ਵਾਈ ਜੀ ਡਿਸਟ੍ਰਿਬਿਊਟ ਕਰਦਾ ਗਏ ਉਹਨੂੰ ਸਾਰਾ ਰੱਖ ਕੇ ਹਰ ਇੱਕ ਤਰ੍ਹਾਂ ਦਾ ਜੋ ਪਪਾ ਡੇਰੇ ਬਿਸਤਰੇ ਨੇ ਸਲਾਈ ਮਸ਼ੀਨਾ ਪੱਖਾ ਵਾ ਜੋ ਵੀ ਚੀਜ਼ ਸਮਾਨ ਆ ਸਾਰਾ ਅਲਗ-ਅਲਗ ਕਰਕੇ ਸਾਰਾ ਇੱਕ ਵਿਆਹ ਦਾ ਉਹ ਸਾਰਾ ਡਿਸਟ੍ਰਿਬਿਊਟ ਕਰਕੇ ਸਾਰਾ ਤਿਆਰੀ ਕਰ ਲਾਂਗੇ ਤੇ ਕੱਲ ਨੂੰ ਹਲਵਾਈ ਵਗੈਰਾ ਸਾਡਾ ਕੱਲ ਨੂੰ ਆ ਜਾਣਾ ਫਿਰ ਇੱਕ ਤਰ੍ਹਾਂ ਦੀ ਸਾਡਾ ਤੇ ਸਾਰੀ ਤਿਆਰੀ ਹੈ ਸਾਡੀ ਪਾਸਸਰੂ ਸਵੇਰੇ ਨਾਲ 10 ਵਜੇ ਗੁਰਦਾਰੇ ਨੂੰ ਸਾਹਿਬ ਅਖੇ ਸਾਰੇ ਨਵੇਂ ਬਹਿ ਜੋੜਿਆਂ ਦਾ 11 ਜੋੜਿਆਂ ਦਾ ਅਸੀਂ ਅਨੰਦ ਕਾਰਜ ਦੀ ਰਸਮ ਇਹਦਾ ਕਰਾਂਗੇ ਉਸ ਤੋਂ ਬਾਅਦ ਸਾਡਾ ਇਹ ਜਿਪ ਤੋਂ ਰਿਜੋਰਟ ਵੇਕੇ ਤੇ ਫਿਰ ਦਾ ਸਾਰੇ ਬਿਹਦਾ ਜੋ ਵੀ ਸਾਰੇ ਪ੍ਰਦੀਪ ਸਿੰਘ ਮੁੰਡਿਆ ਸਾਡੇ ਕੈਬਨਿਟ ਮਿੰਿਸਟਰ ਪੰਜਾਬ ਉਹ ਸਾਰੇ ਸਾਡੇ ਮੁੱਖ ਮਹਿਮਾਨ ਨੇ ਇੱਥੇ ਅੱਜ ਸਾਡੇ ਬਿਹਾਂ ਦੇ ਵਿੱਚ ਅਤੇ ਹੋਰ ਸਾਡੇ ਪੰਜ ਔਰ 6 ਮੈਂ ਐਮਐਲਏ ਸਾਡੇ ਜੋ ਕਿ ਸਾਡੇ ਹਲਕੇ ਦਾਲੇ ਵਾਲੇ ਹਲਕਿਆਂ ਦੇ ਐਮਐਲਏ ਨੇ ਉਹ ਵੀ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ باقی ਸਾਰੇ ਹੋਰ ਵੀ ਸਾਡੇ ਜਿਵੇਂ ਵੀਆਈਪੀ ਨੇ ਸਾਡੇ ਉਹ ਸਾਰੇ ਇੱਥੇ ਬਿਹਾਂ ਦੇ ਪਹੁੰਚ ਰਹੇ ਨੇ ਆਪਣੇ ਜੋੜਿਆਂ ਨੂੰ ਲੋੜਵੰਦ ਪਰਿਵਾਰਾਂ ਨੂੰ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚ ਰਹੇ ਨੇ ਅਸੀਂ ਸਾਰਿਆਂ ਦੇ ਇੱਥੇ ਪਹੁੰਚਣ ਸਾਰਿਆਂ ਦੀ ਤਾਰੀ ਸਜੜਾਂ ਦਾ ਆਪਣੇ ਸਾਰਿਆਂ ਹੀ ਸਾਡੇ ਬੀਜਪੀ ਦਾ ਹਰੇਕ ਦਾਸੀ ਵੈਲਕਮ ਕਰਾਂਗੇ ਤੇ ਖਾਸ ਕਰਕੇ ਅਸੀਂ ਜੋ ਨਵੇਂ ਵਿਆਹ ਜੋੜੇ ਨੇ ਉਹਨਾਂ ਸਾਡੇ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਵੈਲਕਮ ਕੀਤਾ ਜਾਊਗਾ ਜਿਨ੍ਹਾਂ ਦੀ ਕਰਕੇ ਅਸੀਂ ਇਹ ਵਿਆਹ ਦਾ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਉਹਨਾਂ ਦਾ ਅਸੀਂ ਪ੍ਰਮਾਣ ਬਖਸ਼ੋਸ ਕਰਾਂਗੇ ਸਾਡੇ ਇੱਥੇ ਉਹਨਾਂ ਨੂੰ ਸਾਡੇ ਵਿਆਹਾਂ ਦੇ ਵਿੱਚ ਨਵੇਂ ਜੋੜੇ ਰੌਣਕ ਤੇ ਅਸੀਂ ਉਹਨਾਂ ਨੂੰ ਵੈਲਕਮ ਕਰਾਂਗੇ ਕਲੱਬ ਵੱਲੋਂ ਸਾਰਿਆਂ ਦਾ ਹੀ ਅਸੀਂ ਸਾਡੇ ਸਾਡੇ ਅੰਤ ਤੱਕ ਬਿੰਦਕ ਸਦਕਾ ਇਹ ਸਾਡਾ ਕਲੱਬ ਦੇ ਹਰੇਕ ਸਾਲ ਜਿਵੇਂ ਸਾਡੇ ਸਾਡੇ ਜਿੰਨੇ ਸਾਡੇ ਬਹੁਤ ਵਾਦ ਸੱਜਣੇ ਮੈਂਬਰ ਹੈ ਸਾਡੇ ਉਮਰਤਾਜੀ ਗਵਰਨ ਆਪਣੇ ਸਾਡੇ ਚੇਅਰਮੈਨ ਸਾਹਿਬ ਨੇ ਤਾਰੀਲ ਸਾਹਿਬ ਨੇ ਜਿਹੜੇ ਜਿਲ੍ਹ ਸਾਹਿਬ ਆਈਪੀ ਜਿਹੜੇ ਹੋ ਸਾਡੇ ਬੱਬੂ ਵੀ ਮਿਰਦੀ ਜਿਹੜੇ ਪੱਗਾ ਜੀ ਨੇ ਸਾਰੇ ਸਾਡੇ ਤਲਵਾਰਾ ਸਾਹਿਬ ਨੇ ਜਿਹੜੇ ਸਾਡੇ ਕਾਉਂਸਲਰ ਜਿੱਦੇ ਵੀਰੇ ਸਦੂ ਸਾਹਿਬ ਨੇ ਸਾਰਿਆਂ ਨੇ ਬੜਾ ਬਹੁਤ ਵੱਡਾ ਇਹਨਾਂ ਨੇ ਯੋਗਦਾਨ ਪਾਇਆ ਕਿ ਸਾਡੇ ਵਿਹਾਂ ਦੇ ਵਿੱਚ ਆਪ ਬੁਰੇ ਹੋ ਕੇ ਸਾਡੇ ਇਕੱਲੇ ਇਕੱਲੇ ਬੰਦੇ ਨੂੰ ਰਵਾਈਟ ਕੀਤਾ ਅਤੇ ਹਰੇਕ ਦੇ ਸਾਡੇ ਬੜੇ ਇਸ ਵਿਹਾਂ ਦੇ ਵਿੱਚ ਬੜਾ ਉਤਸ਼ਾਹ ਵਾਹਰੇ ਕਿਦੋਂ ਵਿਹਾਂ ਦੇ ਵਿੱਚ ਬੜੇ ਖੁਸ਼ੀ ਨਾਲ ਆਵੜੇ ਚੌਂ ਆ ਸਾਡੇ 25ਵੀਂ ਸਾਲਗिराਹ ਜੜੀ ਸਿਲਵਰ ਜੋਬਰੀਆ ਵਿਹਾਂ ਦੇ ਸਾਨੂੰ 25 ਸਾਲ ਹੋ ਗਏ ਕਲਬ ਨੂੰ ਵਿਆਹ ਕਰਦਿਆਂ ਨੂੰ ਬੜੇ ਬੜੇ ਅਚਾਬਾ ਬਣਾ ਰਹੇ ਨੇ ਸਾਡੇ ਡਾਕਟਰ ਪੀਰੋ ਆਪੇ ਕਰਦਾ ਅਸੀਂ ਕੇਕ ਕੱਟ ਕੇ ਸਪੈਸ਼ਲ ਬਕਾਇਦਾ ਅਸੀਂ ਸਿਲਵਰ ਜੋਬਰੀ ਬਣਾ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਇਸ ਵਿਹਾਂ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਬਧਾਈਆਂ ਨੇ ਸਾਰੇ ਤਾਂ ਕਿ ਸਾਰੇ ਜਨਮ ਦਿਨ ਤੇ 14 ਅਪ੍ਰੈਲ ਦਾ ਸਾਡਾ ਜਨਮ ਦਿਨ ਹੁੰਦਾ ਡਾਕਟਰ ਪ੍ਰੀਰਵਾਨ ਰੈਡ ਕਰ ਜੀ ਉਹਨਾਂ ਦੇ ਸਵਾਦ ਵਿੱਚ ਵਿਆਹ ਨੂੰ ਸਰਵਪ੍ਰਤ ਕੀਤੇ ਜਾ ਰਹੇ ਨੇ ਤੇ ਸਾਰਿਆਂ ਦੇ ਸਾਡੇ ਵੱਲੋਂ ਸਾਡੀ ਸਜਣਾਂ ਦਾ ਐਨਆਰਏ ਵੀ ਰਹਿੰਦਾ ਤੇ ਇਲਾਕੇ ਦਾ ਬਹੁਤ ਧੰਨਵਾਦ ਜੀ ਇਹਨਾਂ ਦਾ ਸਾਡੇ ਦਾ ਸਹਿਯੋਗ ਤੇ ਜੈ ਪੀ ਜੈ ਪਰ ਕਲਿਆ ਸਭ ਕਿਸ ਤਰ੍ਹਾਂ ਜਿਹੜਾ ਸੰਗੀਤ ਮਿਲਣਾ ਹੈ ਕਿਸ ਤਰ੍ਹਾਂ ਦਾ ਹੋਏਗਾ ਜੇ ਕੋਈ ਮੈਡੀਕਲ ਸਪੋਰਟ ਦੀ ਬਾਟੇ ਵਿੱਚ ਆ ਲੈਣਾ ਸਾਰਾ ਤਕਰੀਬਨ ਜਿਹੜੇ ਹੈਗੇ ਸਾਡਾ ਇੱਕ ਸਾਊਂਡ ਨੂੰ ਵਧੀਆ ਹੋ ਗਾ ਤੇ ਉਸ ਤੋਂ ਬਾਹਰੋਂ ਲਿਆਉਣ ਲਈ ਸਾਡਾ ਇੱਕ ਬੈਂਡ ਆ ਬੈਂਡ ਫੌਜੀ ਬੈਂਡ ਹੋਊਗਾ ਜਿੰਨੇ ਵੀ ਬੀਏਪ ਆਉਣਗੇ ਉਹ ਸਾਰਿਆਂ ਨੂੰ ਵੈਲਕਮ ਕਰਕੇ ਉਹਨਾਂ ਨੂੰ ਸੇਵ ਕਰਕੇ ਲੈ ਕੇ ਆਇਆ ਕਰਾਂਗੇ ਮੈਂ ਤਾਂ ਇੱਕੋ ਗੱਲ ਕਹੂੰਗਾ ਬਹੁਤਾ ਕਿਉਂਕਿ ਜਿਹੜਾ 25ਵੀਂ ਸਾਲਗिराਹ ਤੇ ਅਸੀਂ ਵਿਆਹ ਕਰ ਰਹੇ ਹਾਂ ਜਿੰਨੀਆਂ ਵੀ ਸੰਗਤਾਂ ਨੇ ਸਾਰਿਆਂ ਨੂੰ ਬੇਨਤੀ ਹੈ ਵੀ ਇਹਦੇ ਵਿੱਚ ਵੱਧ ਤੋਂ ਵੱਧ ਆ ਕੇ ਹਮ ਹਮਾ ਕੇ ਇਹ ਵਿਆਹਾਂ ਦੇ ਵਿੱਚ ਸਰਕਤ ਕਰੋ ਤੇ ਬਹੁਤ ਹੀ ਵਧੀਆ ਯੋਗਦਾਨ ਉਗੇ ਦੇ ਵਿੱਚ ਇੱਕ ਮਹਾਕੁੰਭ ਦੇ ਨਾਂ ਤੇ ਇੱਕ ਜੱਗ ਹੋ ਰਿਹਾ ਤੁਸੀਂ ਸਾਰੇ ਭੈਣ ਭਰਾ ਜਿੰਨੇ ਵੀ ਕੋਈ ਜਿੰਨੇ দান ਕਰ ਸਕਦਾ ਉਹ ਵੀ ਜਿਹੜਾ ਨਹੀਂ ਕਰ ਸਕਦਾ ਇੱਥੇ ਖੁੱਲਾ ਸੱਦਾ ਆ ਕੇ ਵਿਆਹਾਂ ਦੇ ਵਿੱਚ ਵਿਆਹ ਦੇਖੋ ਤਾਂ ਕਿ ਸਾਨੂੰ ਅੱਗੇ ਨੂੰ ਮੋਟੀਵੇਸ਼ਨ ਹੋਵੇ ਕਿ ਵੀ ਇਹ ਇੱਕ ਵਧੀਆ ਵਿਆਹ ਕਰਦੇ ਨੇ ਜਿੰਨੇ ਵੀ ਭਰਾ ਖੜੇ ਅਣ ਉਹਨਾਂ ਪਿੰਡਾਂ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚੋਂ ਜਿੰਨੇ ਵੀ ਆ ਸਕਦੇ ਆ ਜੂ ਸਰਕਟ ਕਰੋ ਇਹਨੇ ਕਹਿੰਦਾ ਸਾਰਿਆਂ ਨੂੰ ਵੈਲਕਮ ਕਰਦਾ ਤੇ ਜੀਹਾਂ ਕਹਿੰਦਾ ਬਈ 12 ਤਰੀਕ ਨੂੰ ਜੇ ਕੋਦੇ ਵਿਚ ਆ ਕੇ ਵਿਆਹਾਂ ਦੇ ਵਿੱਚ ਸਰਕਟ ਕਰੋ ਤੇ ਆਪਣੀ ਖੁਸ਼ੀਆਂ ਪ੍ਰਾਪਤ ਕਰੋ ਸਾਰੀਆਂ ਕਮੇਟੀਆਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ ਸਮਾਨ ਤਕਰੀਬਨ ਖਰੀਦਦਾਰੀ ਸਾਡੀ ਮੁਕੰਮਲ ਹੋ ਗਈ ਆ ਕਲੱਬ ਵੱਲੋਂ ਤੇ ਔਰ ਜਿਹੜਾ ਸਮਾਨ ਦੀ ਪੈਕਿੰਗ ਆ ਅਲੱਗ-ਅਲੱਗ ਵਿਆਹਾਂ ਦੀ ਉਹ ਕੱਲ ਕੀਤੀ ਜਾਊਗੀ ਤੇ ਟੋਟਲ ਜਿਹੜੇ ਹਲਵਾਈ ਆ ਉਹ ਵੀ ਆਪਣਾ ਕੱਲ ਨੂੰ ਕੰਮਕਾਰ ਸੰਭਾਲ ਲੈਣਗੇ ਤੇ ਇਸੇ ਤਰ੍ਹਾਂ ਜਿਹੜੇ ਅਹੁਦੇਦਾਰ ਨੇ ਜਿੰਨੇ ਵੀ ਕਲੱਬ ਦੇ ਮੈਂਬਰ ਸਾਹਿਬਾਨ ਨੇ ਉਹ ਆਪਣੀ ਆਪਣੀ ਡਿਊਟੀ ਨੂੰ ਉਹਨੂੰ ਨੋਟ ਕਰਾਤੀਆਂ ਡਿਊਟੀਆਂ ਇਸ ਮੀਟਿੰਗ ਦੇ ਵਿੱਚ ਵੀ ਕਿਉਂਕਿ ਕਿਹੜਿਆ ਦਾ ਕੀ ਕੀ ਰੋਲ ਆ ਤੇ ਕਿੱਥੇ ਕਿੱਥੇ ਡਿਊਟੀ ਆ ਉਹ ਸਾਰਾ ਜਿਹੜਾ ਹੈਗਾ ਆਪਣਾ ਸੰਭਾਲ ਲੈਣਗੇ ਦੇਖੋ ਮੈਂ ਕੋਈ ਅਪੀਲ ਕਰਦਾ ਜੋ ਮੈਂ ਮਹਿਸੂਸ ਕਰਦਾ ਮੈਂ ਉਹੀ ਅਪੀਲ ਕਰਦਾ ਆਪਾਂ ਸਾਰੀ ਜ਼ਿੰਦਗੀ ਆਪਣੇ ਲਈ ਆਪਣੇ ਪਰਿਵਾਰ ਲਈ ਮਿਹਨਤ ਮੁਸਕਿਤ ਕਰਦੇ ਆਂ ਕੰਮ ਧੰਦੇ ਕਰਦੇ ਆਂ ਔਰ ਆਪਣਾ ਜਿਹੜਾ ਹੈਗਾ ਮਾਇਆ ਵੀ ਇਕੱਠੀ ਕਰਦੇ ਆਂ ਜਾਂ ਕੁਛ ਕਰ ਜਦੋਂ ਅਸੀਂ ਇੱਕ ਜ਼ਰੂਰਤਮੰਦ ਬੱਚਿਆਂ ਲਈ ਕੁਛ ਕਿਤੇ ਕੰਮ ਆਉਨੇ ਆ ਨਾ ਕਿਤੇ ਜਦੋਂ ਪ੍ਰਮਾਤਮਾ ਉਸ ਉਹ ਮੌਕਾ ਦਿੰਦਾ ਛੋਟ ਮੌਕਾ ਦਿੰਦਾ ਕਿਤੇ ਜਦੋਂ ਅਸੀਂ ਕਿਤੇ ਕੰਮ ਆ ਸਕੀਏ ਕਿ ਉਹ ਸਕੂਨ ਉਸ ਟਾਈਮ ਆਪਾਂ ਨੂੰ ਮਿਲਦਾ ਦਿਲ ਨੂੰ ਉਹ ਤੁਹਾਨੂੰ ਕਿਸੇ ਕੰਮ ਕਾਰੋਬਾਰ ਤੇ ਕਿਸੇ ਤਰੱਕੀ ਤੇ ਸ਼ਾਇਦ ਨਾ ਮਿਲਦਾ ਹੋਵੇ ਸੋ ਮੇਰੀ ਤਾਂ ਇੰਨੀ ਕੀ ਫੀਲਿੰਗ ਹੁੰਦੀ ਆ ਹਾਂ ਚਲੋ ਅਸੀਂ ਉਸ ਜੋਗ ਪਰਮਾਤਮਾ ਨੇ ਸਾਨੂੰ ਬਣਾਇਆ ਵੀ ਅਸੀਂ ਕਿਸੇ ਬੇਟੀ ਦੇ ਅਸੀਂ ਕਿਸੇ ਭੈਣ ਦੇ ਕੰਮ ਆ ਸਕੀਏ ਔਰ ਉਹਦੀ ਜਿਹੜੇ ਸਿਰ ਦੇ ਉੱਤੇ ਹੱਥ ਰੱਖ ਕੇ ਉਹਨੂੰ ਅਸ਼ੀਰਵਾਦ ਦੇ ਸਕੀਏ ਉਹਦੀ ਕੁਛ ਮਦਦ ਕਰ ਸਕੀਏ ਸੋ ਇਹ ਇਹ ਜਿਹੜਾ ਹੈਗਾ ਸਾਨੂੰ ਮੌਕਾ ਦਿੱਤਾ ਸਰਦਾਰ ਗਰਦੀਪ ਸਿੰਘ ਈਟੀਓ ਸਾਹਿਬ ਨੇ ਇਹਨਾਂ ਦਾ ਪੂਰੀ ਕਲੱਬ ਦਾ ਧੰਨਵਾਦ ਆ ਜਿਹਨਾਂ ਨਾਲ ਕਾਫੀ ਅਰਸੇ ਤੋਂ ਜੁੜਿਆ ਹੋਇਆ ਤੇ ਅੱਗੇ ਵੀ ਜਿੰਨਾ ਚਿਰ ਸਾਥ ਚੱਲਦੇ ਨੇ ਤਾਂ ਜਰੂਰ ਇਸ ਤਰ੍ਹਾਂ ਜੁੜ ਕੇ ਯੋਗਦਾਨ ਪਾਉਂਦੇ ਰਹਿਣਾ ਧੰਨਵਾਦ